ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੇਰੇ ਚੈਨਲ Gurleen Mehra ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਟਾਈਮ ਹੋ ਗਿਆ ਜੀ 4:45। ਬਸ ਬੱਚੇ ਆਉਣ ਵਾਲੇ ਆ, ਮੈਂ ਉਹਨਾਂ ਦੀ ਵੇਟ ਕਰ ਰਹੀ ਸੀ ਜੀ। ਪਤਾ ਹੀ ਹੈ ਹੁਣ ਸ਼ਹੀਦੀ ਦਿਹਾੜੇ ਚੱਲਦੇ ਆ ਜੀ, ਹਰ ਕਿਤੇ ਨਾ ਅਖੰਡ ਪਾਠ ਸਾਹਿਬ ਰਖਾਏ ਹੋਏ ਆ ਤੇ ਲੰਗਰ ਦੀ ਸੇਵਾ ਚੱਲ ਰਹੀ ਹੈ ਨਾ। ਆਪਣੇ ਕਰਮਾਂ 'ਚ ਜਿੰਨੀ ਕੁ ਹੋਊਗੀ ਜੀ ਆਪਾਂ ਕਰਕੇ ਆਵਾਂਗੇ ਜੀ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ। ਤੇ ਜਿਹੜੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਤੇ ਆਪਾਂ ਬਸ ਬੱਚਿਆਂ ਦੀ ਵੇਟ ਕਰਦੇ ਹਾਂ ਜੀ, ਬਸ ਉਹ ਆਉਣ ਵਾਲੀ ਹੈ 5-10 ਮਿੰਟਾਂ 'ਚ ਤੇ ਫਿਰ ਆਪਾਂ ਜੀ ਸੇਵਾ ਤੇ ਚੱਲਦੇ ਹਾਂ ਜੀ। ਸੇਵਾ ਤੇ ਨਾ ਸਾਡੀ ਗਲੀ ਗੁਆਂਢ 'ਚ ਤਾਂ ਨਾਲ ਜਾਣ ਵਾਲਾ ਮੇਰੇ ਕੋਈ ਹੈ ਨਹੀਂ ਗਾ, ਇਸ ਕਰਕੇ ਮੈਂ ਬੱਚਿਆਂ ਦੀ ਵੇਟ ਕਰ ਰਹੀ ਸੀ। ਮੈਂ ਕਿਹਾ ਚਲੋ ਬੱਚਿਆਂ ਨਾਲ ਜਾ ਆਵਾਂਗੇ ਨਾ।
ਆਵੇ ਸਾਲੀ ਮੱਚਦੀ ਆ। ਆ ਰਹੀ ਜੀ ਗੁਰਲੀਨ ਕਹਿੰਦੀ ਮੈਂ ਬਣਾਉਣੀ ਆ ਵੀਡੀਓ, ਮੈਂ ਕਿਹਾ।
ਹੋਰ ਵੱਡੇ ਵੱਡੇ ਜੋ ਦੁਨੀਆ ਦਾ। ਤੇਰੇ ਰਚ ਰਾਮ ਕੈ ਰੰਗ, ਜੈ ਕੈ ਕਾਮ, ਜਾ ਕੈ ਕਾਮ ਤੂੰ ਹੋਵੈ ਅਮਰ, ਜਾ ਕੇ ਚਾਕਰ ਕੋ ਨਾਹੀ ਡਾਨ, ਜਾ ਕੇ ਚਾਕਰ ਕੋ ਨਾਹੀ ਮਾਨ, ਜਾ ਕੈ ਬਿਨ ਸਿਮਰਨ ਜੈਸੇ ਸਰਪ ਪਾਰ ਜਾਰੀ, ਤੈਂ ਜੀਵੈ ਸਾਗਰ ਨਾਮ ਵਿਸਾਰੀ। ਏਕ ਨਿਮਖ ਸਿਮਰਨ ਮੈਂ ਜੀਆ, ਕੋਟ ਦਿਨ ਸਲਾ ਸਦਾ ਸਦਾ ਰਹਾਉ। ਬਿਨ ਸਿਮਰਨ ਤਿਲ ਕਰਮ ਪਰਾਸ, ਕਾਗ ਵਤਨ ਵਿਸ਼ਟਾ ਮੈਂ ਬਾਸ।
ਹੁਣ ਮੈਂ ਸ਼ਾਂਤ ਆ।
ਪੂਰਵਾ ਕਿੱਥੇ ਆ? ਪੂਰਵਾ। 0008। ਹੈਲੋ ਗਾਇਸ ਵੀਰੋ।
ਓਏ ਓਏ, ਇੱਧਰ ਮਾਰ ਦੇ। ਜ਼ੂਮ ਮਾਰ, ਜ਼ੂਮ ਜਾਣ।
ਹਾਂਜੀ, ਆਪਾਂ ਘਰੇ ਪਹੁੰਚ ਚੁੱਕੇ ਹਾਂ, 9 ਵੱਜ ਗਏ ਜੀ ਤੇ ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ, ਤਦ ਤੱਕ ਦੇ ਲਈ ਧੰਨਵਾਦ ਜੀ।